ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਤੇ ਚੰਡੀਗੜ੍ਹ ਦੇ ਹੋਟਲ ਅਤੇ ਬਾਰ ਕਾਰੋਬਾਰੀਆਂ ਨੂੰ ਵੱਡਾ ਝਟਕਾ। ਚੰਡੀਗੜ੍ਹ ਦੇ ਤਾਜ ਤੇ JW Marriott ਸਮੇਤ ਕਈ ਵੱਡੇ ਹੋਟਲਾਂ ਤੇ ਬਾਰ ਦੇ ਵਿੱਚ ਸ਼ਰਾਬ ਦੀ ਵਿਕਰੀ ਤੇ ਲੱਗੀ ਰੋਕ। ਕੋਰਟ ਦੇ ਹੁਕਮਾਂ ਤੋਂ ਬਚਣ ਲਈ ਚੰਡੀਗੜ੍ਹ ਪ੍ਰਸ਼ਾਸਨ ਨੇ ਜ਼ਿਆਦਾਤਰ ਸਟੇਟ ਹਾਈਵੇ ਨੂੰ ਮੇਜਰ ਰੋਡ ਦੇ ਵਿੱਚ ਕੀਤਾ ਸੀ ਤਬਦੀਲ। ਸੁਪਰੀਮ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਲਾਈ ਫਟਕਾਰ, ਕਿਹਾ ਹਾਈਵੇ ਦਾ ਪਹਿਲਾਂ ਵਾਲਾ ਸਟੇਟਸ ਰਹੇਗਾ ਬਰਕਰਾਰ। ਬਠਿੰਡਾ ਵਿੱਚ ਪੰਜਾਬ ਹੋਟਲ ਐਸੋਸੀਏਸ਼ਨ ਨੇ ਕੋਰਟ ਤੋਂ ਮੰਗੀ ਮੋਹਲਤ। ਫੈਸਲੇ ਨਾਲ ਜਤਾਈ ਨਾਰਾਜ਼ਗੀ, ਪੰਜਾਬ ਸਰਕਾਰ ਤੋਂ ਵੀ ਮੰਗੀ ਮਦਦ। ਸੁਪਰੀਮ ਕੋਰਟ ਨੇ ਪੂਰੇ ਦੇਸ਼ ਦੇ ਵਿੱਚ ਸਟੇਟ ਹਾਈਵੇ ਤੇ 500 ਮੀਟਰ ਦੇ ਦਾਇਰੇ ਵਿੱਚ ਸ਼ਰਾਬ ਨਾ ਵੇਚਣ ਦੇ ਦਿੱਤੇ ਨੇ ਹੁਕਮ।
ਸੁਪਰੀਮ ਕੋਰਟ ਦਾ ਫੈਸਲਾ ਜੋ ਹੈ, ਇੱਕ ਬਹੁਤ ਹੀ ਸ਼ੌਕਿੰਗ ਜਿਹਾ ਫੈਸਲਾ ਹੈਗਾ, ਕਿਉਂਕਿ ਇੰਡਸਟਰੀ ਨੂੰ ਬਹੁਤ ਵੱਡਾ ਧੱਕਾ ਲੱਗਿਆ ਇਸ ਨਾਲ, ਤੇ ਇਸ ਨਾਲ ਮਤਲਬ ਸਾਡੀ ਇੰਡਸਟਰੀ ਨੇ ਤਾਂ ਬਹੁਤ ਵੱਡਾ ਲਾਸ ਸਫਰ ਕੀਤਾ, ਤੇ ਇਹਦੇ ਨਾਲ ਨਾਲ ਸਾਡਾ ਇੰਡੀਆ ਦਾ ਸਟੇਟ ਦਾ ਟੂਰਿਜ਼ਮ ਵੀ ਇਹਦੇ ਨਾਲ ਬਹੁਤ ਇਫੈਕਟਿਵ ਹੋਊਗਾ।
ਇਹ ਫੈਸਲੇ ਦੇ ਅਸੀਂ ਕੋਈ ਖਿਲਾਫ ਨਹੀਂ ਹਾਂ, ਬਟ ਜਿਹੜੀ ਇਹਦੀ ਇੰਪਲੀਮੈਂਟੇਸ਼ਨ ਹੋਈ ਹੈ, ਇਹ ਟੋਟਲੀ ਰੋਂਗ ਹੋਈ ਹੈ। ਇਹਦੇ ਸਾਨੂੰ ਕੋਈ ਵੀ ਇਹਨਾਂ ਨੇ, ਕੋਈ ਗਵਰਨਮੈਂਟ ਨੇ ਜਾਂ ਸੁਪਰੀਮ ਕੋਰਟ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾਗਾ। ਰਾਤੋਂ ਰਾਤ ਸਾਡੇ ਹੋਟਲ ਦੀਆਂ ਪ੍ਰਾਪਰਟੀਆਂ ਤੇ ਲੌਕ ਕਰ ਦਿੱਤੀਆਂ ਗਈਆਂ, ਸੀਜ਼ ਕਰ ਦਿੱਤੀਆਂ ਗਈਆਂ। ਉਹਦੇ 'ਚ ਸਾਡੀ ਗਵਰਨਮੈਂਟ ਨੂੰ ਤੇ ਆਨਰੇਬਲ ਸੁਪਰੀਮ ਕੋਰਟ ਦੇ ਬੈਂਚ ਨੂੰ ਇਹ ਰਿਕੁਐਸਟ ਹੈ ਵੀ ਸਾਨੂੰ ਇਹ 'ਚ ਇੰਪਲੀਮੈਂਟੇਸ਼ਨ ਟਾਈਮ ਦਿੱਤਾ ਜਾਵੇ ਐਟਲੀਸਟ, ਤਾਂ ਕਿ ਅਸੀਂ ਆਪਣੀਆਂ ਪ੍ਰਾਪਰਟੀਆਂ ਨੂੰ ਸ਼ਿਫਟ ਕੀਤਾ ਜਾ ਸਕੇ, ਸਾਨੂੰ ਇਹਦਾ ਕੰਪਨਸੇਸ਼ਨ ਦਿੱਤਾ ਜਾਵੇ।
ਸੁਪਰੀਮ ਕੋਰਟ ਇਸ ਚੀਜ਼ ਤੇ ਮੁੜ ਵਿਚਾਰ ਕਰ ਹਟਿਆ। ਇਹ ਆਰਡਰ ਆਇਆ ਸੀ 15 ਦਸੰਬਰ 2016 ਨੂੰ। ਸੋ ਉਸ ਤੋਂ ਬਾਅਦ, ਜਿੱਦਾਂ ਮੈਂ ਕਹਿ ਰਿਹਾ ਸੀ, 68 ਐਪਲੀਕੇਸ਼ਨਾਂ ਪਈਆਂ ਉੱਥੇ ਰਿਵਿਊ ਲਈ, ਅਲੱਗ-ਅਲੱਗ ਸਟੇਟਸ ਤੋਂ, ਅਲੱਗ-ਅਲੱਗ ਐਸੋਸੀਏਸ਼ਨਸ ਤੋਂ। ਬਟ ਚੰਡੀਗੜ੍ਹ ਨੂੰ ਵੀ ਚਾਹੀਦਾ ਸੀ ਕਿ ਆਪਣਾ ਜਿਹੜਾ ਪੱਖ ਹੈ ਉਹ ਸੁਪਰੀਮ ਕੋਰਟ 'ਚ ਰੱਖਦੇ, ਉਹ ਨਹੀਂ ਰੱਖਿਆ ਉਹਨਾਂ ਨੇ।
ਇਤਿਹਾਸ ਨਾਲ ਛੇੜਛਾੜ ਨੂੰ ਲੈ ਕੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨਾਲ ਜਤਾਈ ਅਸਹਿਮਤੀ। ਕੈਪਟਨ ਨੇ ਕਿਹਾ, ਇਤਿਹਾਸ ਦੇ ਨਾਲ ਛੇੜਛਾੜ ਠੀਕ ਨਹੀਂ, ਜੋ ਹੈ ਉਹੀ ਰਹੇਗਾ ਇਤਿਹਾਸ। ਮਨਪ੍ਰੀਤ ਬਾਦਲ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਲਿਆ ਕੇ ਅੰਗਰੇਜ਼ੀ ਰਾਜ ਵੇਲੇ ਦੀ ਯਾਦ ਦਿਵਾਉਣ ਵਾਲੀਆਂ ਥਾਵਾਂ ਦੇ ਨਾਂ ਬਦਲਣ ਦਾ ਦਿੱਤਾ ਸੀ ਬਿਆਨ। ਕੈਪਟਨ ਦੇ ਬਿਆਨ ਤੋਂ ਬਾਅਦ ਬਦਲੇ ਮਨਪ੍ਰੀਤ ਬਾਦਲ ਦੇ ਸੁਰ।
मैं एक इतिहासकार हूं और मैं समझता हूं कि इतिहास में कोई छेड़छाड़ नहीं करनी चाहिए। ऐसी बात उनकी अपनी व्यूज हैं। We will see this in due course that there is not individuals कोई नहीं ले सकते, एक कैबिनेट में जाएगा, कैबिनेट अगर किसी ने करना है, पर मैं करने के हक में नहीं हूं।
ਨਾ ਤਾਂ ਹਿਸਟਰੀ ਲਿਖੀ ਜਾ ਰੀਰਾਈਟ ਨਹੀਂ ਹੋ ਸਕਦੀ, ਹਿਸਟਰੀ ਭੁਲਾਈ ਨਹੀਂ ਜਾ ਸਕਦੀ। ਜਿਹੜੇ ਵਾਕਿਆਤ ਹੋ ਗਏ ਆ, ਉਹਨਾਂ ਨੂੰ ਰੀਰਾਈਟ ਤੁਸੀਂ ਕਵੇ, ਪਰ ਉਹਨਾਂ ਨੂੰ ਉਸ ਪਰਸਪੈਕਟਿਵ ਵਿੱਚ ਲਿਆਂਦਾ ਜਾਊਗਾ ਕਿ ਆਪਣੇ ਦੇਸ਼ ਦੇ ਵਿੱਚ ਆਹ ਜਿਹੜਾ ਅੰਗਰੇਜ਼ ਦਾ ਰਾਜ ਸੀ, ਇਹ ਸਭ ਤੋਂ ਸ਼ਰਮਿੰਦਗੀ ਦਾ, ਸਭ ਤੋਂ ਹਿਊਮਿਲੀਏਟਿੰਗ ਪੀਰੀਅਡ ਜਿਹੜਾ ਪੰਜਾਬ ਦਾ ਸੀ।
ਕਾਂਗਰਸ ਦੀ ਸਰਕਾਰ ਨੀਲੇ ਕਾਰਡ ਧਾਰਕਾਂ ਦੀ ਕਰੇਗੀ ਜਾਂਚ, ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਐਲਾਨ। ਕਿਹਾ, ਸਹੀ ਲੋੜਵੰਦ ਲੋਕਾਂ ਨੂੰ ਹੀ ਮਿਲਣਗੇ ਨੀਲੇ ਕਾਰਡ।
तो थोड़ा टाइम लग जाएगा, बट we will नीले कार्ड हम रिव्यू करेंगे और नए नीले कार्ड इशू करेंगे जो जेन्युइन लोग हैं। ये तो सब अकालियों ने अपने अपने रिश्तेदारों को दे दिया और बस वही काम चल रहा है। ਅਗਰ ਇਹੋ ਜਿਹੀ ਕੋਈ ਗੱਲ ਹੈ ਜਿੱਥੇ ਗਲਤ ਬੰਦਿਆਂ ਨੂੰ ਮਿਲਿਆ, ਉਹ ਰੋਕਿਆ ਜਾਏਗਾ।
ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਫਰਾਰ ਗੈਂਗਸਟਰ ਅਮਨਦੀਪ ਸਿੰਘ ਟੋਟਿਆ ਨੂੰ ਜਲੰਧਰ ਪੁਲਿਸ ਨੇ ਕੀਤਾ ਗ੍ਰਿਫਤਾਰ। ਪੀਆਈਪੀ ਚੌਂਕ ਤੇ ਕਿਡਨੈਪਿੰਗ ਦੀ ਪਲੈਨਿੰਗ ਕਰਦਿਆਂ ਕਾਬੂ ਕੀਤਾ ਗਿਆ। ਇੱਕ 32 ਬੋਰ ਦੀ ਪਿਸਤੌਲ, 7 ਕਾਰਤੂਸ ਤੇ 4 ਸਿਮ ਕਾਰਡ ਹੋਏ ਬਰਾਮਦ। ਬੀਤੇ ਸਾਲ 27 ਨਵੰਬਰ ਨੂੰ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਫਰਾਰ ਹੋਏ ਸਨ 6 ਕੈਦੀ।
ये इस फिराक में था कि किसी व्यक्ति को किडनैप करे और उससे रैंसम ले ताकि इनके जो फाइनेंसेस हैं वो ठीक हो सके। अमनदीप ढोटिया के खिलाफ पंजाब के मुख्तलिफ ज़िलों में 26 संगीन अपराध के जुर्म के केसेस रजिस्टर्ड हैं और it's a big catch and इसके सिर पे 5 लाख का रिवॉर्ड भी रखा हुआ था।
ਓਲੰਪਿਕ ਬ੍ਰੌਂਜ਼ ਮੈਡਲ ਜੇਤੂ ਪਹਿਲਵਾਨ ਸਾਕਸ਼ੀ ਮਲਿਕ ਵਿਆਹ ਬੰਧਨ ਦੇ ਵਿੱਚ ਬੱਝੀ। ਕੌਮਾਂਤਰੀ ਪਹਿਲਵਾਨ ਸਤਿਆਵਰਤ ਬਣੇ ਸਾਕਸ਼ੀ ਦੇ ਜੀਵਨ ਸਾਥੀ। ਰੋਹਤਕ ਦੇ ਨਾਂਦਲ ਭਵਨ ਵਿੱਚ ਹੋਈਆਂ ਵਿਆਹ ਦੀਆਂ ਰਸਮਾਂ। ਮੰਡਪ ਨੂੰ ਸਜਾਉਣ ਲਈ ਥਾਈਲੈਂਡ, ਬੈਂਗਲੌਰ ਅਤੇ ਕਲਕੱਤਾ ਤੋਂ ਖਾਸ ਤੌਰ ਤੇ ਮੰਗਵਾਏ ਗਏ ਸੀ ਫੁੱਲ। ਵਿਆਹ ਦੇ ਵਿੱਚ ਪਹਿਲਵਾਨ ਯੋਗੇਸ਼ਵਰ ਦੱਤ, ਸੁਸ਼ੀਲ ਕੁਮਾਰ, ਗੀਤਾ ਫੋਗਾਟ ਤੇ ਬਬੀਤਾ ਫੋਗਾਟ ਸਮੇਤ ਕੇਂਦਰੀ ਰੇਲ ਮੰਤਰੀ ਸੁਰੇਸ਼ ਪ੍ਰਭੂ ਤੇ ਹਰਿਆਣਾ ਦੇ ਖੇਡ ਮੰਤਰੀ ਅਨਿਲ ਵਿਜ ਨੇ ਕੀਤੀ ਸ਼ਿਰਕਤ। ਨਰਾਤਿਆਂ ਦਾ ਅੱਜ 6ਵਾਂ ਦਿਨ, ਦੇਸ਼ ਭਰ ਦੇ ਵਿੱਚ ਮਾਂ ਕਾਤਿਆਣੀ ਦੀ ਕੀਤੀ ਜਾ ਰਹੀ ਹੈ ਪੂਜਾ। ਰਵਾਇਤੀ ਮਾਨਤਾ ਦੇ ਅਨੁਸਾਰ ਮਾਤਾ ਕਾਤਿਆਣੀ ਕਰਦੀ ਹੈ ਭਗਤਾਂ ਦੀ ਹਰ ਮੁਰਾਦ ਪੂਰੀ। ਰਿਸ਼ੀ ਕਾਤਿਆ ਦੀ ਤਪੱਸਿਆ ਤੋਂ ਬਾਅਦ ਮਾਤਾ ਭਗਵਤੀ ਨੇ ਧੀ ਦੇ ਰੂਪ ਵਿੱਚ ਲਿਆ ਸੀ ਰਿਸ਼ੀ ਕਾਤਿਆ ਦੇ ਘਰ ਜਨਮ। ਪਿਤਾ ਕਾਤਿਆ ਦੇ ਨਾਂ ਤੇ ਹੀ ਪਿਆ ਸੀ ਮਾਤਾ ਕਾਤਿਆਣੀ ਦਾ ਨਾਂ।